ਸਤਨਾਮ ਸ੍ਰੀ ਵਾਸਪੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਬੈਰ ਕਾਲ ਮੂਰਤ ਅਜੁਨੀ ਸੈ ਭੰਗ ਗੁਰ ਪ੍ਰਸਾਦਿ ਜਪ ਆਦ ਸਚ ਜਵਾਬ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਬੈਰ ਕਾਲ ਮੂਰਤ ਆਜੁ 19 ਸਹਿ ਪੰਗ ਗੁਰ ਪ੍ਰਸਾਦਿ ਜਪ ਆਦ ਸਚ ਜਿਵਾ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਇਕ ਓਮਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲ ਮੂਰਤ ਆਜੁ 19 ਸਹਿ ਪੰਗ ਗੁਰ ਪ੍ਰਸਾਦਿ ਜਪ ਆਦ ਸੱਚ ਉਜਵਾ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ੴ ਸਤਨਾਮ ਕਰਤਾ ਪੁਰਖ ਨਿਰਭਉ ਨਿਰਬੈਰ ਕਾਲ ਮੂਰਤ ਅਜੂਨੀ ਸੈ ਭੰਗ ਗੁਰ ਪ੍ਰਸਾਦਿ ਯਪ ਆਦ ਸੱਚ ਜੁਵਾ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਇੱਕ ਓਕਾਰ ਸਤਨਾਮ ਕਰਤਾ ਪੁਰਖ ਨਿਰਭਾ ਨਿਰਵੈਰ ਅਕਾਲ ਮੂਰਤ ਆਜੂਨੀ ਸੈ ਭੰਗ ਗੁਰ ਪ੍ਰਸਾਦਿ ਯਪ ਆਦ ਸੱਚ ਜਵਾਵ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਇੱਕ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਨਿਰਵੈਰ ਕਾਲ ਮੂਰਤ ਅਜੂਨੀ ਸੈ ਭੰਗ ਗੁਰ ਪ੍ਰਸਾਦਿ ਜਪ ਆਤ ਸੱਚ ਜੁਆਬ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਾ ਨਿਰਵੈਰ ਨਿਰਵੈਰ ਕਾਲ ਮੂਰਤ ਆਜੁਨੀ ਸੈ ਭੰਗ ਗੁਰ ਪ੍ਰਸਾਦਿ ਜਪ ਆਦ ਸੱਚ ਜਿਵਾਵ ਸੱਚ ਹੈ ਪੀ ਸੱਚ ਨਾਨਕ ਹੋਸੀ ਭੀ ਸੱਚ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਾ ਨਿਰਵੈਰ ਨਿਰਵਾਰ ਕਾਲ ਮੂਰਤ ਅਜੂਨੇ ਸਭੰ ਗੁਰ ਪ੍ਰਸਾਦਿ ਯਪ ਆਤ ਸੱਚ ਜਿਵਾ ਸੱਚ ਹੈ ਪੀ ਸਤਿ ਨਾਨਕ ਹੋਸੀ ਭੀ ਸਤਿ ਇੱਕ ਓਕਾਰ ਸਤਨਾਮ ਕਰਤਾ ਪੁਰਖ ਨਿਰਭਾ ਨਿਰਵੈਰ ਨਿਰਵਰ ਕਾਲ ਮੂਰਤ ਅਜੁਨੀ ਸਭੰ ਗੁਰ ਪ੍ਰਸਾਦਿ ਯਪ ਆਦਿ ਸਤਿ ਯੁਵਾਵ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਇੱਕ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਨਿਰਵੈਰ ਕਾਲ ਮੂਰਤ ਅਜੂਨੇ ਸੈ ਭੰਗ ਗੁਰ ਪ੍ਰਸਾਦ ਜਪ ਆਦ ਸੱਚ ਜੁਆਵ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਇੱਕ ਓਕਾਰ ਸਤਨਾਮ ਕਰਤਾ ਪੁਰਖ ਨਿਰਭਾ ਨਿਰਵੈਰ ਨਿਰਵੈਰ ਕਾਲ ਮੂਰਤ ਜੁਨੇ ਸੈ ਭੰ ਗੁਰ ਪ੍ਰਸਾਦਿ ਯਪ ਆਦ ਸਚ ਯੁਵਾਬ ਸਚ ਹੈ ਪੀ ਸਚ ਨਾਨਕ ਹੋਸੀ ਪੀ ਸਚ ਇੱਕ ਓਕਾਰ ਸਤਨਾਮ ਕਰਤਾ ਪੁਰਖ ਨਿਰਪਾ ਨਿਰਵੈਰ ਨਿਰਵੈਰ ਕਾਲ ਮੂਰਤ ਅਜੁਨੀ ਸੈ ਭੰਗ ਗੁਰ ਪ੍ਰਸਾਦ ਜਪ ਆਦ ਸੱਚ ਯੁਵਾ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਇੱਕ ਓ ਕਾਰ ਸਤਨਾਮ ਕਰਤਾ ਪੁਰਖ ਨਿਰਭਾ ਨਿਰਵੈਰ ਨਿਰਵੈਰ ਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਤ ਸਚੁ ਜੁਵਾਬ ਸਚ ਹੈ ਪੀ ਸਚ ਨਾਨਕ ਹੋਸੀ ਭੀ ਸਚ एक सत्नाम कर्ता पुरख पुरिख निरपा निरवेर निरवेर काल मुरत अजुने सैपंग गौर परसाद यप आद साच्य युवाव साच्य हैपी साच्य नानक होसी पी सच एक उंकार सतनाम करता सत्नामकर्तापख निरप निरवैर निरवैर प्रसाद अयुनि आद आदस ਜਵਾਵ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਾ ਨਿਰਵੈ ਨਿਰਵੈਰ ਕਾਲ ਮੂਰਤ ਆ ਜੁਨੇ ਸੈ ਭੰਗ ਗੁਰ ਪ੍ਰਸਾਦਿ ਜਪ ਆਤ ਸਚ ਜਿਵਾ ਸਚ ਹੈ ਪੀ ਸਚ ਨਾਨਕ ਹੋਸੀ ਪੀ ਸਚ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਾ ਨਿਰਵੈਰ ਨਿਰਵਰ ਕਾਲ ਮੂਰਤ ਅਜੁਨੀ ਸੈ ਭੰਗ ਗੁਰ ਪ੍ਰਸਾਦਿ ਜਪ ਆਦ ਸਚੁ ਯੁਵਾ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਇਕ ਓਅੰਕਾਰ सत्नाम कर्ता पख निरप निरवै निरवैरकालमूर्त अयुन् सपङ्गुवा सच, सच है पी सच नानक पी सच एक ओङ्कार सतनाम कर्ता पख निरप निरवैर् निर्भर कालमूर्त अजुनी स पङ्गच युवा सच ਹੈ ਪੀ ਸੱਜ ਨਾਨਕ ਹੋ ਸ੍ਰੀ ਪੀ ਸੱਚ ਇੱਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਨਿਰਵਰ ਕਾਲ ਮੂਰਤ ਜੋ ਨੇ ਸਭੰਗ ਗੁਰ ਪ੍ਰਸਾਦਿ ਜਪ ਆਤ ਸਚ ਜਿਵਾਵ ਸਚ ਹੈ ਪੀ ਸਚ ਨਾਨਕ ਹੋਸੀ ਪੀ ਸਚ ਇਕ ਅੰਕਾਰ ਸਤਨਾਮ ਕਰਤਾ ਪੁਰਖ निरपा निरवैर निरवैर काल मुरत आजुने सैपं गुर पर जप आद सच्च यवाब सच्च है पी सच नानक कहो सी पी सच ਇਕ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਾ ਨਿਰਵੈਰ ਨਿਰਵਰ ਕਾਲ ਮੂਰਤ ਆਜੁਨੇ ਸਭੰਗ ਗੁਰ ਪ੍ਰਸਾਦਿ ਜਪ ਆਤ ਸਚੁ 유ਵਾ ਸਚ ਹੈ ਪੀ ਸਚ नानक होसी पी सच एकोङ्कार निरपा परिख निरप काल मूरत अजुनि अयुने गौर प्रसाद जप आद सच युवा सच है पी सच नानक हो सि पि सच ओंकार सतनाम कर्तापुरुख निरप निरवैर निर्वर कालमूर्त अजुनि स पङ् ਗੁਰ ਪ੍ਰਸਾਦਿ ਜਪ ਆਤ ਸਚ ਯੋ ਆਵ ਸਚ ਹੈ ਪੀ ਸਚ ਨਾਨਕ ਹੋਸੀ ਪੀ ਸਚ ਇੱਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਾ ਨਿਰਵੈਰ ਨਿਰਵੈਰ ਕਾਲ ਮੂਰਤ ਅਜੁਨੀ ਸੈ ਭੰਗ ਗੌਰ ਪਰਸਾਤ ਜਪ ਆਤ ਸੱਚ 유ਵਾਵ ਸੱਚ ਹੈਪੀ ਸੱਚ ਨਾਨਕ ਹੋਸੀ ਪੀ ਸੱਚ